ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ। ਲਓ ਜੀ, ਆਪਣਾ ਸੀਗਾ ਦੁੱਧ, ਤੇ ਦੁੱਧ ਤਾਂ ਸੀਗਾ ਵੀ ਊਂ ਹੀ ਉਬਾਲਿਆ ਸੀਗਾ ਤੇ ਉਹ ਫਟ ਗਿਆ, ਤੇ ਆਪਾਂ ਨੇ ਬਣਾ ਲਿਆ ਪਨੀਰ। ਪਨੀਰ ਆਪਾਂ ਨੇ ਬਣਾ ਕੇ ਇਹਨੂੰ ਦੱਬਤਾ ਸੀਗਾ। ਦੇਖੋ ਤੁਸੀਂ ਕਿੰਨਾ ਸੋਹਣਾ ਸੌਫਟ ਪਨੀਰ ਬਣਿਆ ਗਾ। ਤੇ ਕੋਈ ਉਹ ਵੀ ਨਹੀਂ ਹੈਗਾ, ਕੋਈ ਸਪੈਸ਼ਲੀ ਪਨੀਰ ਕੱਢਿਆ ਸੀਗਾ ਤੇ ਆਪਣੇ ਆਪ ਹੀ ਬਣ ਗਿਆ ਬਾਬਾ ਜੀ ਦੀ ਕਿਰਪਾ ਨਾਲ। ਤੇ ਹੋਰ ਤੁਸੀਂ ਕਿਵੇਂ ਹੋ? ਠੀਕ ਹੋ ਸਾਰੇ? ਤੇ ਇੱਧਰ ਆਪਾਂ ਨੇ ਇਹਨੂੰ ਹੁਣ ਉਹ ਸੀਗਾ, ਥੋੜ੍ਹਾ ਟਾਈਮ ਇਹਨੂੰ ਆਪਾਂ ਨੇ ਦੱਬ ਦਿੱਤਾ ਸੀ ਜਿਵੇਂ ਕੱਪੜੇ 'ਚ ਲਪੇਟ ਕੇ, ਤੇ ਉੱਪਰ ਆਪਾਂ ਨੇ ਪਾਣੀ ਦਾ ਭਰ ਕੇ ਭਾਂਡਾ ਰੱਖ ਦਿੱਤਾ ਤੇ ਥੋੜ੍ਹਾ ਜਿਹਾ ਉਹ ਹੋ ਗਿਆ, ਵਧੀਆ ਬਣ ਗਿਆ। ਤੇ ਆਪਾਂ ਨੇ ਹੁਣ ਕੁਛ ਤਾਂ ਇਹਨੂੰ ਸੇਵ ਕਰ ਲੈਣਾ ਤੇ ਕੁਛ ਆਪਾਂ ਇਹਦੇ ਤੋਂ ਕੋਈ ਚੀਜ਼ ਤਿਆਰ ਕਰਦੇ ਹਾਂ। ਅੱਜ ਕਿਸੇ ਦੀ ਫਰਮਾਇਸ਼ ਸੀਗੀ ਵੀ ਸਪੰਜੀ ਰਸਗੁੱਲੇ ਓਨਲੀ ਪਨੀਰ ਦੇ ਹੀ ਬਣਾਉਣੇ, ਵਿੱਚ ਕੁਛ ਨਹੀਂ ਪਾਉਣਾ ਗਾ। ਤੇ ਆਪਾਂ ਇਹ ਸਪੰਜੀ ਰਸਗੁੱਲੇ ਸਮੋਲ ਵਾਲੇ ਬਣਾਉਂਦੇ। ਤੇ ਇੱਧਰ ਆਪਾਂ ਕੁਛ ਪਨੀਰ ਉਹ ਸੇਵ ਕਰ ਲਿਆ ਸੀਗਾ, ਥੋੜ੍ਹਾ ਜਿਹਾ ਰੱਖ ਕੇ ਰੱਖ ਲਿਆ ਸੀ ਡੱਬੇ 'ਚ ਪਾ ਕੇ ਟਾਪੋ ਵਿੱਚ। ਤੇ ਕੁਛ ਆਪਾਂ ਉਹ ਕਰਦੇ ਹੁਣ ਰਸਗੁੱਲੇ ਬਣਾਉਣ ਦੀ ਤਿਆਰੀ ਕਰਦੇ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਆ ਸਾਰਿਆਂ ਅੱਗੇ, ਜੇ ਤੁਸੀਂ ਚੈਨਲ ਤੇ ਨਵੇਂ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਅਗਰ ਜੇ ਵੀਡੀਓ ਚੰਗੀ ਲੱਗਦੀ ਹੁੰਦੀ, ਰੈਸਪੀ ਚੰਗੀ ਲੱਗਦੀ ਹੁੰਦੀ ਆ, ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਹੁਣ ਪਨੀਰ ਨੂੰ ਨਾ ਮਸਲਾਂਗੇ ਚੰਗੀ ਤਰ੍ਹਾਂ। ਬਹੁਤ ਸੌਫਟ ਪਨੀਰ ਬਣਿਆ ਗਾ। ਤੇ ਕੱਲ੍ਹ ਨੂੰ ਨਾਲੇ ਤਾਂ ਆਉਣਾ ਮੰਮਾ ਨੇ, ਵੱਡੀ ਭਾਬੀ ਨੇ ਤੇ ਭਤੀਜੀ ਨੇ। ਤੇ ਇੱਧਰ ਆਪਾਂ ਰੱਖੜੀ ਤੇ ਸਪੈਸ਼ਲ ਉਹ ਕਰ ਲੈਂਦੇ, ਨਾਲੇ ਤਾਂ ਕੋਈ ਚੀਜ਼ ਮਿੱਠਾ ਬਣ ਜੂਗਾ। ਤੇ ਮੌਸਮ ਬਹੁਤ ਸੋਹਣਾ ਗਾ। ਤੇ ਇਹਨੂੰ ਆਪਾਂ ਥੋੜ੍ਹਾ ਚਿਰ ਮਸਲੀ ਚੱਲਾਂਗੇ, ਮਸਲੀ ਚੱਲਾਂਗੇ। ਇਹ ਅੱਜ ਆਪਾਂ ਇਹਦੇ ਵਿੱਚ ਕੁਛ ਕੋਈ ਸੂਜੀ ਜਾਂ ਆਪਾਂ ਕੋਈ ਮੈਦਾ ਕੁਛ ਨਹੀਂ ਪਾਉਂਦੇ, ਕੋਈ ਬੇਕਿੰਗ ਪਾਊਡਰ, ਸੋਡਾ ਤਾਂ ਵੈਸੇ ਵੀ ਨਹੀਂ ਅਸੀਂ ਅੱਗੇ ਯੂਜ਼ ਕਰਦੇ। ਤੇ ਇੱਧਰ ਮੈਂ ਥੋੜ੍ਹਾ ਜਿਹਾ ਘਿਓ ਲਿਆ ਸੀਗਾ ਦੇਸੀ, ਤੇ ਘਿਓ ਤਾਂ ਇਹਦੇ ਵਿੱਚ ਪਹਿਲਾਂ ਵੀ ਬਹੁਤ ਸੀ ਥਿੰਦਾ, ਕਿਉਂਕਿ ਜੇ ਆਪਾਂ ਹੋਰ ਥੋੜ੍ਹਾ ਜਿਹਾ ਘਿਓ ਜਿਵੇਂ ਪਾ ਕੇ ਆਪਾਂ ਇਹਨੂੰ ਮਸਲਦੇ ਹਾਂ ਤੇ ਬਹੁਤ ਸੌਫਟ ਮੁਲਾਇਮ ਹੋਰ ਵੀ ਹੋ ਜਾਂਦਾ ਗਾ। ਤੇ thank you so much ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਸਪੋਰਟ ਕਰਦੇ ਆ, ਵੀਡੀਓ ਵਾਚ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਮੇਰੇ ਸਾਰੇ ਹੀ ਭੈਣਾਂ ਤੇ ਭਰਾਵਾਂ ਦਾ। ਤੇ ਜਿਉਂਦੇ ਵਸਦੇ ਰਹੋ। ਜਿੰਨਾ ਕੁ ਪਿਆਰ ਮਿਲ ਗਿਆ, ਇੰਨਾ ਕਦੀ ਸੋਚਿਆ ਤਾਂ ਨਹੀਂ ਸੀਗਾ ਵੀ ਆਪਾਂ ਨੂੰ YouTube ਤੋਂ ਇੰਨਾ ਪਿਆਰ ਮਿਲੂਗਾ, because ਕਿਉਂਕਿ ਚੈਨਲ ਤਾਂ ਪੁਰਾਣਾ ਚੱਲਦਾ ਸੀਗਾ ਤੇ ਇਹਨੂੰ ਚਲਾਇਆ ਨਹੀਂ ਸੀਗਾ। ਤੇ ਇੱਧਰ ਆਪਾਂ ਨੇ ਇਹਨੂੰ ਮਸਲ ਮਸਲ ਕੇ ਨਾ ਤੇ ਬਹੁਤ ਵੇਖੋ ਤੁਸੀਂ ਸੌਫਟ ਪਨੀਰ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਵਾਸਤੇ ਇਹਨੂੰ ਆਪਾਂ ਉਹ ਕਰਾਂਗੇ, ਫਰਿੱਜ 'ਚ ਰੱਖ ਦੇਵਾਂਗੇ, ਠੀਕ ਹੈ।
10-15 ਮਿੰਟ ਵਾਸਤੇ ਆਪਾਂ ਇਹਨੂੰ ਫਰਿੱਜ 'ਚ ਰੱਖਤਾ। ਹੁਣ ਇੱਧਰ ਆਪਾਂ ਨੋਰਮਲ ਜਿਹੀ ਕੋਈ ਕੜਾਹੀ ਲਈ ਸਬਜ਼ੀ ਵਾਲੀ ਕੋਈ। ਮੈਂ ਕਿਹਾ ਕੀ ਜ਼ਿਆਦਾ ਉਹ ਕਰਨਾ ਗਾ, ਹੈ ਨਾ, ਕਿਉਂਕਿ ਆਪਾਂ ਕਿਹੜੇ ਵੇਚਣੇ ਆਗੇ, ਖਾਣੇ ਹੀ ਆ ਘਰੇ। ਅਤੇ thank you so ਮੱਚ ਜਿਹੜੇ ਇੱਕ ਦੂਜੇ ਦੀ ਗੱਲ ਸੁਣ ਕੇ ਸਪੋਰਟ ਕਰਦੇ ਆ। ਬਈ ਜਦੋਂ ਆਪਾਂ ਨਾ, ਜੇ ਆਪਾਂ ਕਿਸੇ ਦਾ ਚੈਨਲ ਸਬਸਕ੍ਰਾਈਬ ਕਰਦੇ ਆ ਨਾ, ਨਾਲ ਥੱਲੇ ਐਂ ਲਿਖ ਦਿਆ ਕਰੋ ਵੀ ਮੈਂ ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ, ਤੁਸੀਂ ਵੀ ਹੁਣ ਕਰ ਦਿਓ। ਮੈਂ ਲਿਖ ਦਿੰਦੀ, ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ, ਹੈ ਨਾ, ਕਿਉਂਕਿ ਜੇ ਆਪਾਂ ਕਿਸੇ ਦਾ ਚੈਨਲ ਸਬਸਕ੍ਰਾਈਬ ਕਰਦੇ ਹਾਂ, ਆਪਾਂ ਨੂੰ ਵੀ ਫਿਰ ਸਪੋਰਟ ਦੀ ਲੋੜ ਹੈ ਕਿ ਨਹੀਂ, ਹੈ ਨਾ? ਅਤੇ ਤੁਸੀਂ ਵੀਡੀਓ ਫੁੱਲ ਵਾਚ ਕਰਿਆ ਕਰੋ। ਇੱਕ ਦੋ ਭੈਣਾਂ ਨੇ ਮੈਸੇਜ ਬਹੁਤ ਸੋਹਣੇ ਕੀਤੇ, ਕਹਿੰਦੀਆਂ ਵੀ ਤੁਸੀਂ ਗੱਲਾਂ ਬਾਤਾਂ ਬਹੁਤ ਸੋਹਣੀਆਂ ਕਰਦੇ। ਭੈਣੇ, ਮੈਂ ਤਾਂ ਹੱਸਦੀ ਬਹੁਤ ਆ ਇੱਕ ਤਾਂ, ਹੈ ਨਾ, ਜਦੋਂ ਵੀਡੀਓ ਉਹ ਕਰਦੀ ਹਾਂ। ਅਤੇ ਇੱਧਰ ਆਪਣੀ ਚਾਸ਼ਨੀ ਜਿਹੜੀ ਸੀਗੀ, ਆਪਾਂ ਨੇ ਕੌਲੀ ਤੋਂ ਉੱਤੇ ਖੰਡ ਪਾਈ ਸੀ ਅਤੇ ਹੁਣ ਆਪਾਂ ਥੋੜ੍ਹਾ ਜਿਹਾ ਕੌਲੀ ਪਾਣੀ ਪਾ ਕੇ ਨਾ, ਇਹ ਚਾਸ਼ਨੀ ਨਾ ਮੈਂ ਥੋੜ੍ਹੀ ਜਿਹੀ ਥਿੱਕ ਬਣਾਉਂਗੀ, ਜ਼ਿਆਦਾ ਪਤਲੀ ਨਹੀਂ ਬਣਾਉਂਗੀ, ਕਿਉਂਕਿ ਇਹ ਬਾਹਲੇ ਇਕੱਲੇ ਪਨੀਰ ਦੇ ਇਹਦੇ ਵਿੱਚ ਕੁਛ ਪਾਇਆ ਨਹੀਂ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾ ਦਾਂਗੇ ਗੁਲਾਬ ਜਲ ਅਤੇ ਇੱਕ ਪਾਤੀ ਸੀ ਆਪਾਂ ਇਲਾਇਚੀ ਭੰਨ ਕੇ, ਤੁਹਾਡੀ ਮਰਜ਼ੀ ਆ। ਅਤੇ ਇਹਨੂੰ ਫਰਿੱਜ 'ਚ ਪਏ ਨੂੰ ਥੋੜ੍ਹਾ ਟਾਈਮ ਹੋ ਗਿਆ ਸੀ, 10-15 ਮਿੰਟ, ਅਤੇ ਹੁਣ ਇਹ ਵਧੀਆ ਹੋ ਗਿਆ। ਅਤੇ ਹੁਣ ਇਹਦੇ ਵਿੱਚ ਵੀ ਦੋ ਕੁ ਬੂੰਦਾਂ ਮੈਂ ਗੁਲਾਬ ਜਲ ਦੀਆਂ ਪਾ ਲੈਂਦੀ। ਅਤੇ ਇਹ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਮਸਲ ਕੇ ਅਤੇ ਆਪਾਂ ਹੁਣ ਇਹਦੇ ਸਮੋਲ ਵਾਲੇ, ਛੋਟੇ ਵਾਲੇ ਸਪੰਜੀ ਰਸਗੁੱਲੇ ਬਣਾਵਾਂਗੇ, ਠੀਕ ਹੈ। ਬਹੁਤ ਹੀ ਸਵਾਦ ਅਤੇ ਬਹੁਤ ਹੀ ਟੇਸਟੀ ਬਣਦੇ ਆ। ਆਪਾਂ ਨਾ ਦੇਖੋ ਤੁਸੀਂ, ਆਪਾਂ ਜਦੋਂ ਘਰੇ ਕੋਈ ਚੀਜ਼ ਬਣਾਉਣੇ ਆ ਵੀ ਬਣਾਉਣ ਲੱਗਦੇ ਆ, ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਤੋਂ ਪਹਿਲੀ ਵਾਰ ਕੋਈ ਚੀਜ਼ ਚੰਗੀ ਬਣ ਜਾਂਦੀ, ਕਿਸੇ ਵੇਲੇ ਕੋਈ ਚੀਜ਼ ਨਹੀਂ ਵੀ ਚੰਗੀ ਬਣਦੀ, ਖਰਾਬ ਹੋ ਜਾਂਦੀ। ਨੈਵਰ ਮਾਈਂਡ ਲਾ, ਆਪਾਂ ਖਾ ਸਕਦੇ ਹਾਂ, ਆਪਾਂ ਕਿਹੜੀ ਵੀ ਸੇਲ ਕਰਨੀ ਹੈਗੀ, ਹੈ ਨਾ? ਜੇ ਮਾੜੀ ਮੋਟੀ ਇੱਕ ਅੱਧੀ ਵਾਰੀ ਟੁੱਟ ਜਾਣ ਜਾਂ ਕੁਛ ਵੀ ਹੋ ਜੇ, ਅਤੇ ਵੈਸੇ ਤਾਂ ਤਕਰੀਬਨ ਬਣ ਹੀ ਜਾਂਦੀ ਆ, ਹੈ ਨਾ? ਅਤੇ ਇਸੇ ਤਰ੍ਹਾਂ ਹੀ ਸਾਰੇ ਇੱਕ ਦੂਜੇ ਦੀ ਸਪੋਰਟ ਕਰਦੇ ਰਿਹਾ ਕਰੋ ਅਤੇ ਕਰਨੀ ਵੀ ਚਾਹੀਦੀ ਆ। ਅਤੇ ਇਸ ਗੱਲ ਦਾ ਮਾਈਂਡ ਨਾ ਕਰੋ ਵੀ ਕਿਸੇ ਦਾ ਚੈਨਲ ਜੇ ਆਪਾਂ ਸਬਸਕ੍ਰਾਈਬ ਕਰਦੇ ਹਾਂ ਅਤੇ ਅਗਲੇ ਨੂੰ ਦੱਸਿਆ ਕਰੋ ਸਗੋਂ ਦੀ ਜ਼ਰੂਰੀ ਵੀ ਅਸੀਂ ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ। ਪਤਾ ਕੀ, ਕਈਆਂ ਦੀਆਂ ਨਾ ਵੀਡੀਓ ਵੇਖੀ ਦੀਆਂ ਸੀ, ਕਮੈਂਟ ਕਰੀਦੇ, ਹੋਰਾਂ ਨੂੰ ਤਾਂ ਅਗਲੇ ਕਮੈਂਟ ਦਾ ਜਵਾਬ ਦੇ ਦਿੰਦੇ, ਸਾਨੂੰ ਕੋਈ ਕੁਛ ਲਿਖਦਾ ਵੀ ਨਹੀਂ ਸੀ। ਕੋਈ ਮਾੜਾ ਮੋਟਾ ਟੁੱਟਾ ਭੱਜਾ ਦਿਲ ਹੀ ਭੇਜ ਦਿਆ ਕਰੋ ਵੀ ਹਾਂ ਤੁਸੀਂ ਸਾਨੂੰ ਕਮੈਂਟ ਕੀਤਾ। ਮੈਂ ਹਟ ਗਈ ਹੁਣ ਕਰਨੋਂ, ਮੈਂ ਉਹਨਾਂ ਲੋਕਾਂ ਨੂੰ ਹੀ ਕਰਦੀ ਜਿਹੜੇ ਲੋਕੀ ਮੇਰੀ ਵੀਡੀਓ 'ਤੇ ਕਮੈਂਟ ਕਰਦੇ। ਵੀਡੀਓ ਮੈਂ ਬਹੁਤ ਦੇਖਦੀ ਲੋਕਾਂ ਦੀਆਂ, ਹੈ ਨਾ, ਵੀ ਕੋਈ ਨਾ ਆਪਾਂ ਨੂੰ ਕੋਈ ਨਵੀਂ ਚੀਜ਼ ਮਿਲ ਜਾਂਦੀ। ਇੱਧਰ ਆਪਾਂ ਕੁਛ ਤਾਂ ਵਾਈਟ ਰੱਖ ਲਏ ਅਤੇ ਗੁੜੀਆ ਕਹਿੰਦੀ, ਮਾਮੀ ਵੀ ਨਹੀਂ, ਮੈਂ ਥੋੜ੍ਹੇ ਜਿਹੇ ਕਲਰ ਪਾ ਕੇ ਬਣਾਉਣੇ ਆ। ਇਹ ਕਹਿੰਦੀ, ਮੈਂ ਤਾਂ ਸ਼ੇਪ ਪਾ ਕੇ ਰਸਗੁੱਲੇ ਬਣਾਉਣੇ। ਮੈਂ ਇਹਨੂੰ ਪੁੱਛਿਆ ਵੀ ਕਮਲੀਏ, ਸ਼ੇਪ ਵਾਲੇ ਕਿਹੜੇ ਰਸਗੁੱਲੇ ਹੁੰਦੇ ਆ? ਉਹ ਚਮਚਮ ਵਰਗੇ ਤਾਂ ਹੁੰਦੇ ਆ, ਨਹੀਂ ਤੇ ਤਕਰੀਬਨ ਤਾਂ ਗੋਲ ਹੀ ਹੁੰਦੇ, ਹੈ ਨਾ, ਨਹੀਂ ਤੇ ਲੰਮੇ ਜਿਹੇ ਹੁੰਦੇ ਜਿਵੇਂ ਚਮਚਮ ਹੁੰਦੀ ਆ।
ਤੇ ਇਹ ਕਹਿੰਦੀ ਮੈਂ ਕਲਰ ਪਾਉਣਾ, ਮੈਂ ਕਿਹਾ ਚੱਲ ਕਲਰ ਤਾਂ ਪਾ ਲਾ ਤੂੰ। ਤੇ ਇੱਧਰ ਦੇਖੋ ਤੁਸੀਂ, ਇਹ ਸ਼ੇਪਾਂ ਬਣਾਉਂਦੀ ਸੀਗੀ ਤੇ ਸ਼ੇਪ ਤਾਂ ਬਣਾਈ ਇਹਨੇ ਫੋਕ ਦੇ ਨਾਲ ਬਣਾਈ ਸੀ, ਉਹ ਵਿੱਚੇ ਘੁਲ ਗਈ ਇਹਦੀ ਉਹ, ਕਿਉਂਕਿ ਜਦੋਂ ਫੁੱਲੂਗਾ ਤੇ ਫਿਰ ਉਹ ਘੁਲੂਗੀ ਤਾਂ ਹੈ, ਹੈ ਨਾ। ਤੇ ਇੱਧਰ ਆਪਾਂ ਹੁਣ ਪਹਿਲਾਂ ਵਾਈਟ ਵਾਲੇ ਪਾਵਾਂਗੇ, ਫਿਰ ਨਾਲ ਹੀ ਆਪਾਂ ਜੈਲੋ ਵਾਲੇ ਪਾ ਦੇਵਾਂਗੇ। ਤੇ ਇਹ ਬਹੁਤ ਹੀ ਵਧੀਆ ਚੀਜ਼ ਬਣਦੀ ਆ। ਬੱਚਿਆਂ ਨੂੰ ਆਪਾਂ ਥੋੜ੍ਹੀ ਚੀਜ਼ ਵੀ ਘਰੇ ਬਣਾ ਕੇ ਦੇ ਦਈਏ ਨਾ, ਉਹਦੇ ਵਿੱਚ ਸਬਰ ਹੁੰਦਾ, because ਘਰ ਦੀ ਚੀਜ਼ ਜਿੰਨੀ ਵੀ ਹੋਵੇ, ਥੋੜ੍ਹੀ ਹੋਵੇ, ਤੇ ਉਹਦੇ ਵਿੱਚ ਥੋੜ੍ਹੀ ਚੀਜ਼ ਨਾਲ ਵੀ ਆਪਣੀਆਂ ਪੁਰਾਣੀਆਂ ਦਾਦੀਆਂ, ਨਾਨੀਆਂ, ਮਾਵਾਂ, ਆਪਣੀਆਂ ਮੰਮੀਆਂ, ਹੈ ਨਾ, ਥੋੜ੍ਹੀ ਚੀਜ਼ ਨਾਲ ਸਾਰਾ ਟੱਬਰ ਰਜਾ ਦਿੰਦੀਆਂ ਸੀ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਢਿੱਡ ਹੀ ਭਰਨਾ, ਆਪਾਂ ਵੀ ਹੋਰ ਕੁਛ ਖਾਣਾ ਹੀ ਨਹੀਂ, ਆਪਾਂ ਇੱਕ ਹੀ ਚੀਜ਼ ਖਾਣੀ। ਨਹੀਂ, ਕਿਉਂਕਿ ਆਪਾਂ ਨੂੰ ਟੇਸਟ ਵਾਸਤੇ ਥੋੜ੍ਹੀ ਚੀਜ਼ ਮਿਲ ਜੇ ਨਾ, ਉਸੇ ਨਾਲ ਹੀ ਆਪਣਾ ਢਿੱਡ ਭਰ ਜਾਂਦਾ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਉਹ ਕਰਾਂਗੇ, ਫਿਰ ਆਪਾਂ ਇਹਦੇ ਵਿੱਚ ਹੋਰ ਪਾਣੀ ਪਾ ਕੇ ਇਹਨੂੰ ਪਤਲੀ ਕਰਾਂਗੇ ਚਾਸ਼ਨੀ ਨੂੰ। ਤੇ ਬਹੁਤ ਹੀ ਵਧੀਆ ਚੀਜ਼ ਬਣਦੀ ਆ, ਤੁਸੀਂ ਵੀ ਟਰਾਈ ਕਰਿਓ। ਇਹਦੇ ਵਿੱਚ ਆਪਾਂ ਅੱਜ ਨਾ ਕੋਈ ਮੈਦਾ ਨਾ ਸੂਜੀ, ਕੋਈ ਚੀਜ਼ ਨਹੀਂ ਪਾਈ ਗੀ, ਓਨਲੀ ਆਪਾਂ ਇਹੀ ਇਕੱਲਾ ਪਨੀਰ ਹੀ ਹੈਗਾ, ਠੀਕ ਹੈ। ਤੇ ਇਹਨੇ ਕਲਰ ਵੀ ਪਾਇਆ ਜਿਵੇਂ, ਤੇ ਉਹ ਮੈਨੂੰ ਕਹਿੰਦੀ, ਮੈਂ ਕਿਹਾ ਥੋੜ੍ਹਾ, ਕਹਿੰਦੀ ਮਾਮੀ ਮੈਂ ਹੋਰ ਵਾ, ਮੈਂ ਕਿਹਾ ਰਹਿਣ ਦੇ ਹੁਣ, ਜਿਹੋ ਜਿਹਾ ਵੀ ਹੈਗਾ ਠੀਕ ਆ, ਹੈ ਨਾ। ਤੇ ਨਾਲੇ ਤਾਂ ਆਪਾਂ ਰੱਖੜੀ ਉਹ ਹੋ ਜੂਗੀ, ਰੱਖੜੀ ਦਾ ਕਰਕੇ ਮਿੱਠਾ ਬਣ ਜੂਗਾ, ਤੇ ਨਾਲੇ ਆਪਾਂ ਨੇ ਉਹ ਬਣਾ ਲਏ, ਕਿਉਂ ਮੈਂ ਥੋੜ੍ਹੀ ਹਜੇ ਠੀਕ ਤਾਂ ਹੈ ਨਹੀਂ ਗੀ, ਤੇ ਫਿਰ ਹੁਣ ਥੋੜ੍ਹਾ ਬਹੁਤ ਤਾਂ ਕਰਨਾ ਹੀ ਪੈਂਦਾ, ਦੇਖੋ ਤੁਸੀਂ, ਹੈ ਨਾ। ਤੇ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਕੱਲ੍ਹ ਨੂੰ ਮੇਰੇ ਮੰਮਾ ਤੇ ਮੇਰੀ ਭਾਬੀ ਤੇ ਭਤੀਜੀ ਆਉਂਦੀ ਹੈ ਮੈਨੂੰ ਮਿਲਣ ਵਾਸਤੇ, ਮੈਂ ਠੀਕ ਨਹੀਂ ਸੀ, ਨਾਲੇ ਮੇਰਾ ਪਤਾ ਲੈਣ ਵਾਸਤੇ। ਤੇ ਮੰਮਾ ਤਾਂ ਰਹੂਗੀ ਮੇਰੇ ਕੋਲੇ, ਕਿਉਂਕਿ ਹੁਣ ਇਹਦੀਆਂ ਛੁੱਟੀਆਂ ਹੋ ਗਈਆਂ ਖਤਮ ਤੇ ਹੁਣ ਮੰਮਾ ਦੀ ਡਿਊਟੀ ਲੱਗ ਗਈ ਆ। ਤੇ ਫੇਰ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨਵੀਂ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਉਂਦੇ ਵਸਦੇ ਰਹੋ। ਤੇ ਅਗਰ ਜੇ ਕੋਈ ਲਾਈਵ ਵੀਡੀਓ ਵੀ ਆਉਂਦੀ ਹੁੰਦੀ ਆ ਤੇ ਉਹ ਵੀ ਜ਼ਰੂਰ ਵਾਚ ਕਰਿਆ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।